ਆਹਨ ਸੁਸਹਜ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਹੋਵੈ ਸਿਫਤੁ ਸੁਖ ਸੰਧੀ ਨੂਰਿ ਹਰਿ ਸੰਗ ਕਰਸਾ ਤਦ ਡਿਠੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸਚਾ ਪਾਤਿ ਸਾਹ ਹੁ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਆ ਸਭ ਨੰਦਾ ਸਜਣ ਸਚਾ ਪਾਤਿ ਸਾਹ ਹੁ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਆ ਸਭ ਨੰਦਾ ਵੇਸਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਅਰਾਗ ਸੁਹੀ ਮਹੱਲਾ ਤੀਜਾ ਹਰ ਪਹਿਲਾ ਅਸ਼ਟਪਦੀਆ ਇੱਕ ਓੰਕਾਰ ਸਤਗੁਰ ਪ੍ਰਸਾਦ ਨਮ ਹੀ ਤੇ ਸਭ ਕਿਛੁ ਹੋਆ ਬਿਨ ਸਤਗੁਰ ਨਾਮ ਨ ਜਾਪੈ ਗੁਰ ਕਾ ਸ਼ਬਦ ਮਹਾਰਸ ਸੁਮੇਠਾ ਬਿਨ ਚੱਖੈ ਸਾਧਨ ਜਪ ਨਮਹੀਤੇ ਸਭ ਕਿਛੁ ਹੋਆ ਬਿਨ ਸਤਗੁਰ ਨਾਮ ਨ ਜਪ ਗੁਰ ਕਾ ਸ਼ਬਦ ਮਹਾਰਸ ਸੁਮੇਠਾ ਬਿਨ ਚੱਖਾ ਸਾਧਨ ਜਪ ਕਉਡੀ ਬਦਲਾ ਜਨਮ ਗਵਾਇਆ ਚੀਨ ਸੁਨਾਹੀ ਆਪ ਗੁਰਮਖੋ ਬਾਤਾ ਇੱਕੋ ਜਾਣ ਹਮਾ ਦੁਖ ਨਾ ਸੰਤਾਪੈ ਬਲਹਾਰੀ ਗੁਰੇ ਆਪਣੇ ਬੇਟਾ ਜਨ ਸਾਚੇ ਸਿਉ ਲੈ ਬਲਾਈ ਸਬਦਾਤੀ ਨ ਆਤਮ ਵਰਗਾ ਸਿਆ ਸਹਜੇ ਰਹਿਆ ਸਮਾਈ ਰਹਾ ਗੁਰਮਖਾ ਗਾਵੈ ਗੁਰਮਖ ਬੂਜੈ ਗੁਰਮਖ ਖਵਾਬ ਦੇ ਵਿਚਾਰੇ ਦਿਓ ਪਿੰਡ ਸਭ ਗੁਰ ਤੇ ਉਪਜਾ ਗੁਰਮਖ ਕਾਰਜ ਸਵਾਰੇ ਮਾਨਮਖ ਅੰਧਾ ਅੰਧ ਕਮਾਵਾ ਬੇਖ ਖਟੇ ਸੰਸਾਰੇ ਮਾਇ ਮੋਹਿ ਸਦਾ ਦੁਖ ਪਾਈ ਬਿਨ ਗੁਰ ਆਤ ਪਿਆਰੇ ਸੋਈ ਸੇਵਕਾ ਜੇ ਸਤਗੁਰ ਸੇਵੇ ਚਾਲਾ ਸਤਗੁਰ ਪਾਏ ਸੱਚਾ ਸ਼ਬਦ ਸਫਤ ਹੈ ਸੱਚੀ ਸਾਚਾ ਮਨ ਵਸਾਈ ਸੱਚੀ ਬਾਣੀ ਗਰਮਖ ਆਖਾ ਹੋ ਮਾ ਵਿੱਚ ਹੋ ਜਾਈ ਆਪੇ ਦਾਤਾ ਕਰਮ ਹ ਸਚਾ ਸਾਚਾ ਸ਼ਬਦ ਸੁਣਾਇ ਗੁਰਮੁਖ ਘਾਲੀ ਗੁਰਮੁਖ ਖੱਟੇ ਗੁਰਮੁਖ ਨਾਮ ਜਪਾਈ ਸਦਾ ਅਲੇਪਤ ਸਾਚ ਰੰਗ ਰਤਾ ਗੁਰ ਕਾ ਸਾਹਿਜ ਸੁਭਾਈ ਮਨਮੁਖ ਸਦ ਹੀ ਕੋੜੋ ਬੋਲਾ ਵੇਖੀ ਜਾਵੈ ਖਖਾਈ ਜਮ ਕਾਲ ਬਾਦ ਤ੍ਰਿਸ਼ਨਾ ਦਾਦਾ ਬਿਨ ਗੁਰ ਕਵਣ ਸੜਾਈ ਸਚਾ ਤੀਰਥ ਜਤ ਸਤ ਸਰਨਾ ਬਣਾ ਗੁਰਮਖ ਆਪ ਬੁਝਾਈ ਅਸਰ ਤੀਰਥ ਗੁਰ ਸ਼ਬਦ ਸੁਖਾਈ ਇਤਨਾਤਾ ਮਲ ਜਾਈ ਸਚਾ ਸ਼ਬਦ ਸਚਾ ਹੈ ਨਿਰਮਲ ਨਾਮ ਨਾਲ ਲੱਗਾ ਨਾਲੇ ਸੱਚੀ ਸਿਫਤ ਸੱਚੀ ਸਲਾਹ ਪੂਰੇ ਗੁਰ ਤੇ ਪਾਈ ਤਨ ਮਨ ਸਭ ਕਿਸ ਹਰ ਤਿਸ ਕੇਰਾ ਦੋਰਾ ਮਤ ਕਹਣਾ ਜਾਏ ਹੁਕਮ ਹੋਵਾ ਤਾਂ ਨਿਰਮਲ ਹੋਵਾ ਹਉਮਾ ਵਿੱਚ ਹੋ ਜਾਏ ਗੁਰ ਕੀ ਸਾਖੇ ਸਹ ਦੇ ਚਾਖੇ ਤ੍ਰਿਸ਼ਨਾ ਅਗਨ ਬਜਾਈ ਗੁਰ ਕਾ ਸ਼ਬਦ ਰਾਤਾ ਸਹ ਜੇ ਮਾਤਾ ਸਹ ਜੇ ਰਹਿ ਆ ਸਮਾਈ ਫਰਕਾ ਨਾਮ ਸਤ ਕਰ ਜਾਣਾ ਗੁਰ ਕਾ ਭਾਇ ਪਿਆਰੇ ਸੱਚੇ ਵੜ ਆਏ ਗੁਰ ਤੇ ਪਾਈ ਸਚਾ ਨਾਏ ਪਿਆਰੇ ਏ ਕੋ ਸਚਾ ਸਮਹ ਵਰਤਾ ਵਿਰਲਾ ਕੋ ਵਿਚਾਰੇ ਆਪੇ ਮੇਲ ਲਏ ਤਾ ਬਖਸ਼ੇ ਸੱਚੇ ਭਗਤ ਸਵਾਰੇ ਸਭ ਸੱਚ ਸੱਚ ਵਰਤਾ ਗੁਰਮਖ ਕੋਈ ਜਾਣ ਜਮਨ ਮਰਨ ਹੁਕਮ ਵਰਤਾ ਗੁਰਮਖ ਆਪ ਪਛਾਣਾ ਨਾਮ ਧਿਆਇ ਤਾਂ ਸਤਿਗੁਰ ਪਾਏ ਜੋ ਤਾਰ ਸੁਫਲ ਪਾਏ ਨਾਨਕਾ ਤਿਸ ਦਾ ਸਭ ਕਿਛ ਹੋਵਾ ਜਿ ਵਿੱਚ ਆਪ ਗਵਾਏ ਨਾਮ ਤੇ ਆਏ ਤਾਂ ਸਤਿਗੁਰ ਪਾਏ ਜੋ ਛਾ ਸੁਫਲ ਪਾਈ ਨਾਨਕਾ ਤਿਸ ਦਾ ਸਭ ਕਿਸ਼ੋਬਾ ਜਿ ਵਿੱਚ ਆਪਿ ਗੋਬਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਗ ਸੁਹੀ ਮਹੱਲਾ ਤੀਜਾ ਘਰ ਪਹਿਲਾ ਅਸ਼ਟਪਦੀਆ ਇੱਕ ਓੰਕਾਰ ਸਤਿਗੁਰ ਪ੍ਰਸਾਦ ਨਮਹਿ ਤੇ ਸਭ ਕਿਛੁ ਹੋਆ ਬਿਨ ਸਤਿਗੁਰ ਨਾਮ ਨੰਜਾਪ ਗੁਰ ਕਾ ਸ਼ਬਦ ਮਹਾਰਸ ਮਿੱਠ ਬਿਨ ਚਖ ਸਾਧਨ Jap